ਜਦੋਂ ਧੰਨ ਧੰਨ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਗਿਆ ਸੀ ਤਾਂ ਉਸ ਵਕਤ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਆਯੂ ਕਿਤਨੀ ਸੀ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੀ ਪ੍ਰਣ ਕੀਤਾ ਸੀ? ਗੁਰੂ ਹਰਗੋਬਿੰਦ ਸਾਹਿਬ ਜੀ ਦੀ ਬਾਦਸ਼ਾਹ ਜਹਾਂਗੀਰ ਨਾਲ ਮੁਲਾਕਾਤ ਕਦੋਂ ਅਤੇ ਕਿੱਥੇ ਹੋਈ ਸੀ? ਗੁਰੂ ਅਰਜਨ ਦੇਵ ਜੀ ਨੂੰ ਧੋਖੇ ਨਾਲ ਤਸੀਹੇ ਦੇ ਕੇ ਸ਼ਹੀਦ ਕਰਨ ਵਾਲੇ ਚੰਦੂ ਪਾਪੀ ਨੂੰ ਮੌਤ ਦੀ ਸਜ਼ਾ ਕਿਵੇਂ ਅਤੇ ਕਿੱਥੇ ਮਿਲੀ ਸੀ? ਅੱਜ ਅਸੀਂ ਇਹ ਸਾਰੀ ਗਾਥਾ ਆਪ ਜੀ ਦੇ ਨਾਲ ਸਾਂਝੀ ਕਰਨੀ ਹੈ। ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੋਂ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗਵਾਲੀਅਰ ਦੇ ਕਿਲੇ ਤੋਂ ਲਾਹੌਰ ਤੱਕ ਦਾ ਸਾਰਾ ਸਫ਼ਰ ਆਪ ਜੀ ਦੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਜਦੋਂ ਧੰਨ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਪਰਮ ਸ਼ਹੀਦੀ ਹੋਈ ਤਾਂ ਸਾਰੇ ਪਰਿਵਾਰ ਵਿੱਚ ਅਤੇ ਪੂਰੇ ਸਿੱਖ ਜਗਤ ਵਿੱਚ ਹਾਹਾਕਾਰ ਮਚ ਗਈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਜਿਨ੍ਹਾਂ ਦੀ ਅਵਸਥਾ ਉਸ ਸਮੇਂ ਲਗਭਗ 11 ਸਾਲ ਦੀ ਸੀ, ਸਭ ਸੰਗਤ ਦੇ ਸਾਹਮਣੇ ਪ੍ਰਣ ਕੀਤਾ ਕਿ ਗੁਰੂ ਪਿਤਾ ਜੀ ਦੀ ਸ਼ਹੀਦੀ ਦਾ ਬਦਲਾ ਜੇ ਅਸੀਂ ਚੰਦੂ ਤੋਂ ਨਾ ਲਈਏ ਤਾਂ ਸਾਨੂੰ ਉਹ ਦੋਸ਼ ਲੱਗੇ ਜਿਹੜਾ ਵੱਡੇ ਗੁਨਾਹਗਾਰ ਪਾਪੀਆਂ ਨੂੰ ਲੱਗਦਾ ਹੈ। ਇਹ ਪ੍ਰਣ ਕਰਕੇ ਆਪ ਜੀ ਨੇ ਮਾਤਾ ਜੀ ਨੂੰ ਧੀਰਜ ਦਿੱਤਾ ਅਤੇ ਕਿਹਾ ਕਿ ਆਪ ਜੀ ਨੂੰ ਗੁਰੂ ਜੀ ਦੇ ਬਚਨਾਂ ਨੂੰ ਯਾਦ ਕਰਕੇ ਧੀਰਜ ਕਰਨੀ ਚਾਹੀਦੀ ਹੈ। ਗੁਰੂ ਅਰਜਨ ਦੇਵ ਜੀ ਨੇ ਫਰਮਾਇਆ ਸੀ ਕਿ ਅੰਤ ਸਮੇਂ ਸਾਡੇ ਪਿੱਛੋਂ ਤੁਸਾਂ ਕਿਸੇ ਨੇ ਸ਼ੋਕ ਨਹੀਂ ਕਰਨਾ, ਵਾਹਿਗੁਰੂ ਭਾਣੇ ਵਿੱਚ ਰਾਜੀ ਰਹਿਣਾ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਕਰਕੇ ਸੰਗਤ ਨੂੰ ਅਤ ਸ਼ੋਕ ਵਿੱਚ ਵਿਆਕੁਲ ਵੇਖ ਕੇ ਗੁਰੂ ਜੀ ਨੇ ਕਿਹਾ, ਗੁਰੂ ਸਿੱਖੀ ਵਿੱਚ ਹਰਖ ਸੋਗ ਇੱਕ ਸਮਾਨ ਹੈ, ਜੈਸਾ ਕਿ ਗੁਰੂ ਸਾਹਿਬ ਜੀ ਦੀ ਉਚਾਰਨ ਕੀਤੀ ਹੋਈ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਦਰਜ ਹੈ, ਜੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤੈ ਨਹੀਂ ਵਿਯੋਗ। ਮੀਰੀ ਪੀਰੀ ਦੇ ਮਾਲਕ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਗਵਾਲੀਅਰ ਦੇ ਕਿਲੇ ਵਿੱਚ ਭੇਜਣ ਦੀ ਸਾਜ਼ਿਸ਼ ਚੰਦੂ ਦੀ ਸੀ। ਇਹ ਉਹੀ ਚੰਦੂ ਹੈ ਜਿਸ ਨੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕਰਵਾਇਆ ਸੀ। ਚੰਦੂ ਸ਼ਾਹ, ਜੋ ਸਿੱਖ ਇਤਿਹਾਸਕ ਬਿਰਤਾਂਤਾਂ ਵਿੱਚ ਦਰਜ ਹੈ, ਉਹ ਲਾਹੌਰ ਦੇ ਮੁਗਲ ਬਾਦਸ਼ਾਹ ਦਾ ਇੱਕ ਅਮੀਰ ਸ਼ਾਹੂਕਾਰ ਅਤੇ ਮਾਲ ਅਧਿਕਾਰੀ ਸੀ, ਜਿਸ ਨੇ ਗੁਰੂ ਅਰਜਨ ਦੇਵ ਜੀ ਦੇ ਵਿਰੁੱਧ ਸਾਜ਼ਿਸ਼ ਰਚੀ ਸੀ। ਗੁਰੂ ਸਾਹਿਬ ਜੀ ਨੇ ਇਸ ਦਾ ਵਿਆਹੁਤਾ ਪ੍ਰਸਤਾਵ ਨੂੰ ਸਵੀਕਾਰ ਨਹੀਂ ਕੀਤਾ ਸੀ, ਜਿਸ ਤੋਂ ਇਹ ਬਹੁਤ ਦੁਖੀ ਸੀ ਅਤੇ ਮਨ ਵਿੱਚ ਵੈਰ ਭਾਵਨਾ ਰੱਖਦਾ ਸੀ। ਇਸ ਨੇ ਉਸੇ ਹੀ ਵੈਰ ਕਾਰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕਰਵਾਇਆ ਸੀ ਅਤੇ ਬਾਅਦ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਕਿਲੇ ਵਿੱਚ ਭੇਜਣ ਵਾਲਾ ਵੀ ਇਹੀ ਸ਼ਖਸ ਸੀ। ਅੱਜ ਅਸੀਂ ਆਪ ਜੀ ਦੇ ਨਾਲ ਇਸ ਸਾਰੇ ਵਰਤਾਂਤ ਬਾਰੇ ਗੱਲ ਕਰਾਂਗੇ ਕਿ ਕਿਵੇਂ ਚੰਦੂ ਨੇ ਸਾਜ਼ਿਸ਼ਾਂ ਰਚ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਜਹਾਂਗੀਰ ਦੇ ਗਵਾਲੀਅਰ ਵਾਲੇ ਕਿਲੇ ਵਿੱਚ ਭੇਜਿਆ ਸੀ। ਸੋ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਅਤੇ ਜਹਾਂਗੀਰ ਦਾ ਮੇਲ ਮਿਲਾਪ ਤੇ ਮਿੱਤਰਤਾ ਵੇਖ ਕੇ ਚੰਦੂ ਬਹੁਤ ਦੁਖੀ ਹੁੰਦਾ।
ਉਸ ਨੇ ਸੋਚਿਆ ਕਿ ਗੁਰੂ ਜੀ ਦਾ ਬੁਰਾ ਕਰਨ ਦੀ ਥਾਂ ਸਗੋਂ ਭਲਾ ਹੋ ਗਿਆ। ਨਿਤਾ ਪ੍ਰਤ ਭਾਵ ਕਿ ਰੋਜ਼ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਹਾਂਗੀਰ ਦੇ ਨਾਲ ਮੇਲ ਮਿਲਾਪ ਅਤੇ ਉਸ ਦੇ ਅਹਿਲਕਾਰਾਂ ਨਾਲ ਵਧਦਾ ਹੀ ਚਲਾ ਗਿਆ। ਚੰਦੂ ਇਸ ਗੱਲ ਤੋਂ ਬੜਾ ਦੁਖੀ ਸੀ। ਉਸਨੇ ਸੋਚਿਆ ਕਿ ਹੁਣ ਕੋਈ ਐਸਾ ਯਤਨ ਕਰਨਾ ਚਾਹੀਦਾ ਹੈ ਜਿਸ ਦੇ ਨਾਲ ਗੁਰੂ ਜੀ ਨੂੰ ਜੇਲ੍ਹ ਵਿੱਚ ਭੇਜਿਆ ਜਾ ਸਕੇ। ਉੱਥੇ ਜੇਲ੍ਹ ਵਿੱਚ ਅਫਸਰਾਂ ਨੂੰ ਕੁਝ ਧਨ ਦਾ ਲਾਲਚ ਦੇ ਕੇ ਗੁਰੂ ਜੀ ਨੂੰ ਮਰਵਾ ਕੇ ਸਦਾ ਦਾ ਕਲੇਸ਼ ਮੁਕਾ ਦਿਆਂਗਾ। ਇਸ ਤਰ੍ਹਾਂ ਦੀ ਭੈੜੀ ਅਤੇ ਸੌੜੀ ਸੋਚ ਲੈ ਕੇ ਚੰਦੂ ਨੇ ਬਹੁਤ ਤਰਕੀਬਾਂ ਸੋਚੀਆਂ ਅਤੇ ਉਸਨੇ ਸੋਚਿਆ ਕਿ ਹੁਣ ਇਸ ਦੇ ਵਿੱਚ ਹੀ ਮੇਰਾ ਬਚਾਓ ਹੈ, ਹੋਰ ਕੋਈ ਚਾਰਾ ਨਹੀਂ ਚੱਲ ਸਕਦਾ। ਮਨ ਵਿੱਚ ਉਸਨੇ ਇਸ ਤਰ੍ਹਾਂ ਦੀਆਂ ਵਿਚਾਰਾਂ ਕੀਤੀਆਂ ਅਤੇ ਇੱਕ ਨਜੂਮੀ ਨੂੰ ਸੱਦ ਲਿਆ, ਭਾਵ ਕਿ ਜੋ ਪੱਤਰੀ ਦੇਖਦੇ ਹਨ, ਜਿਸ ਤਰ੍ਹਾਂ ਪੰਡਤ ਪੱਤਰੀ ਦੇਖਦੇ ਹਨ, ਉਸ ਨੂੰ ਸੱਦ ਲਿਆ ਅਤੇ ਉਸ ਨੂੰ ਸੱਦ ਕੇ ਉਸ ਨਾਲ ਕਾਫੀ ਵਿਚਾਰ ਕਰਕੇ ਉਸ ਨੂੰ ਧਨ ਦਾ ਲਾਲਚ ਦੇ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪੁੱਤਰ ਸ੍ਰੀ ਹਰਗੋਬਿੰਦ ਜੀ ਨੂੰ ਮੈਂ ਕਿਸੇ ਤਰ੍ਹਾਂ ਮਰਵਾਉਣਾ ਚਾਹੁੰਦਾ ਹਾਂ, ਇਸ ਵਾਸਤੇ ਤੁਸੀਂ ਬਾਦਸ਼ਾਹ ਜਹਾਂਗੀਰ ਨੂੰ ਕਹੋ ਕਿ ਤੁਹਾਨੂੰ ਸਾੜ ਸਤੀ ਹੈ। ਇਸ ਦੇ ਉਪਾਅ ਵਜੋਂ ਗੁਰੂ ਹਰਗੋਬਿੰਦ ਜੀ ਜੋ ਮੀਰੀ ਪੀਰੀ ਵਿੱਚ ਕਾਮਲ ਹਨ, ਤੁਹਾਡੇ ਵਾਸਤੇ ਗਵਾਲੀਅਰ ਦੇ ਕਿਲੇ ਵਿੱਚ ਇਕਾਂਤ ਬੈਠ ਕੇ ਮਾਲਾ ਫੇਰਨ ਤਾਂ ਇਹ ਸਾੜ ਸਤੀ ਟਲ ਸਕਦੀ ਹੈ। ਚੰਦੂ ਨੇ ਉਸ ਨਜੂਮੀਏ ਨੂੰ, ਭਾਵ ਕਿ ਜੋ ਪੱਤਰੀ ਦੇਖਦਾ ਹੈ, ਉਸ ਨੂੰ ਕਿਹਾ ਕਿ ਜੇ ਤੂੰ ਬਾਦਸ਼ਾਹ ਨੂੰ ਪ੍ਰੇਰ ਕੇ ਮੇਰੇ ਇਸ ਕੰਮ ਨੂੰ ਸਿਰੇ ਚਾੜ੍ਹ ਦੇਵੇਗਾ ਤਾਂ ਮੈਂ ਤੈਨੂੰ 50,000 ਰੁਪਈਆ ਹੋਰ ਇਨਾਮ ਵਜੋਂ ਦੇਵਾਂਗਾ। ਉਸ ਨਜੂਮੀਏ ਨੇ ਕਿਹਾ, ਦੀਵਾਨ ਜੀ, ਤੁਸੀਂ ਚਿੰਤਾ ਨਾ ਕਰੋ, ਜਿਵੇਂ ਮੈਂ ਦੱਸਾਂਗਾ ਬਾਦਸ਼ਾਹ ਤਿਵੇਂ ਹੀ ਕਰੇਗਾ। ਬਾਦਸ਼ਾਹ ਮੇਰੀ ਗੱਲ ਨੂੰ ਕਦੀ ਨਹੀਂ ਮੋੜਦਾ, ਅੱਗੇ ਵੀ ਮੈਂ ਕਈ ਵਾਰੀ ਗੱਲ ਪਰਤਾਈ ਹੈ। ਨਜੂਮੀਏ ਦੀ ਇਹ ਗੱਲ ਸੁਣ ਕੇ ਚੰਦੂ ਮਨ ਵਿੱਚ ਬੜਾ ਖੁਸ਼ ਹੋਇਆ ਕਿ ਹੁਣ ਮੇਰੀ ਚਿੰਤਾ ਦੂਰ ਹੋ ਜਾਵੇਗੀ। ਜਦੋਂ ਦੂਸਰਾ ਦਿਨ ਚੜ੍ਹਿਆ ਤਾਂ ਨਜੂਮੀਏ ਨੇ ਬਗਲ ਵਿੱਚ ਕਿਤਾਬ ਲਈ ਅਤੇ ਬੁਰਾ ਜਿਹਾ ਮੂੰਹ ਬਣਾ ਕੇ ਬਾਦਸ਼ਾਹ ਨੂੰ ਸਲਾਮ ਕੀਤੀ। ਨਜੂਮੀਏ ਦੀ ਨਿੰਮੋਝੂਣ ਸ਼ਕਲ ਵੇਖ ਕੇ ਬਾਦਸ਼ਾਹ ਨੇ ਪੁੱਛਿਆ, ਕੀ ਭਾਈ ਤੇਰੇ ਘਰ ਸੁੱਖ ਹੈ? ਤੂੰ ਇੰਨਾ ਮੂੰਹ ਕਿਉਂ ਮੁਰਝਾਇਆ ਹੋਇਆ ਹੈ? ਨਜੂਮੀਏ ਨੇ ਸਗੋਂ ਹੋਰ ਭੈੜਾ ਜਿਹਾ ਮੂੰਹ ਬਣਾ ਕੇ ਕਿਹਾ ਕਿ ਬਾਦਸ਼ਾਹ ਜੀ, ਮੈਂ ਸਾਰੇ ਗ੍ਰਹਿਾਂ ਦੀ ਦਸ਼ਾ ਨੂੰ ਵੇਖਿਆ ਹੈ, ਜਿਸ ਤੋਂ ਮੈਨੂੰ ਪਤਾ ਲੱਗਾ ਹੈ ਕਿ ਹਜ਼ੂਰ ਨੂੰ ਸਾੜ ਸਤੀ ਆ ਗਈ ਹੈ। ਇਹ ਬਹੁਤ ਬੁਰਾ ਗ੍ਰਹਿ ਹੈ, ਜਿਸ ਨੂੰ ਪੈ ਜਾਵੇ ਬਹੁਤ ਦੁੱਖ ਦੇ ਕੇ ਨਾਸ਼ ਕਰ ਦਿੰਦਾ ਹੈ। ਇਸ ਕਰਕੇ ਮੈਨੂੰ ਬਹੁਤ ਚਿੰਤਾ ਲੱਗ ਰਹੀ ਹੈ। ਹਜ਼ੂਰ, ਇਸ ਦਾ ਉਪਾਅ ਕਰਨਾ ਜ਼ਰੂਰੀ ਹੈ। ਜਦ ਬਾਦਸ਼ਾਹ ਨੇ ਪੁੱਛਿਆ ਤਾਂ ਨਜੂਮੀਏ ਨੇ ਕਿਹਾ, ਹਜ਼ੂਰ, ਕੋਈ ਵੱਡਾ ਮਹਾਂਪੁਰਸ਼ ਜੋ ਰਾਤ ਦਿਨ ਪ੍ਰਮਾਤਮਾ ਦਾ ਨਾਮ ਲੈਣ ਵਾਲਾ ਹੋਵੇ ਅਤੇ ਸਭ ਲੋਕਾਂ ਵਿੱਚ ਮਾਨੀਏ ਹੋਵੇ, ਭਾਵ ਕਿ ਸਭ ਲੋਕਾਂ ਵਿੱਚ ਮਾਨਯੋਗ ਹੋਵੇ, ਜੇਕਰ ਉਹ 40 ਦਿਨ ਗਵਾਲੀਅਰ ਦੇ ਕਿਲੇ ਵਿੱਚ ਇਕਾਂਤ ਬੈਠ ਕੇ ਤੁਹਾਡੇ ਨਿਯਮਤ ਮਾਲਾ ਫੇਰੇ, ਵਰਨੀ ਕਰੇ ਤਾਂ ਇਹ ਗ੍ਰਹਿ ਦੂਰ ਹੋ ਸਕਦਾ ਹੈ, ਨਹੀਂ ਤਾਂ ਗ੍ਰਹਿ ਬਹੁਤ ਦੁਖਦਾਈ ਹੈ। ਨਜੂਮੀਏ ਦੀ ਇਸ ਗੱਲ ਉੱਤੇ ਬਾਦਸ਼ਾਹ ਨੇ ਕਿਹਾ, ਐਸਾ ਆਦਮੀ ਜੇ ਮਿਲ ਜਾਵੇ ਤਾਂ ਉਸ ਨੂੰ ਲੱਭ ਕੇ ਛੇਤੀ ਲਿਆਓ। ਬਾਦਸ਼ਾਹ ਦੀ ਗੱਲ ਸੁਣ ਕੇ ਚੰਦੂ ਸ਼ਾਹ ਅਤੇ ਹੋਰ ਤਿੰਨ ਉਮਰਾਵ ਜੋ ਬਾਦਸ਼ਾਹ ਦੇ ਪਾਸ ਹੀ ਬੈਠੇ ਸਨ, ਬੋਲ ਉੱਠੇ, ਬਾਦਸ਼ਾਹ ਸਲਾਮਤ, ਇਸ ਸਮੇਂ ਇਸ ਕਾਰਜ ਵਾਸਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜੋ ਆਪ ਜੀ ਦੇ ਪਾਸ ਹੀ ਆਏ ਹੋਏ ਹਨ, ਸਭ ਤੋਂ ਚੰਗੇ ਹਨ। ਉਹ ਸ਼ਕਤੀਵਾਨ ਹਨ, ਸਾਰੇ ਲੋਕਾਂ ਵਿੱਚ ਮੰਨੇ ਵੀ ਜਾਂਦੇ ਹਨ, ਉੱਚੀ ਕੁੱਲ ਅਤੇ ਅਰੋਗ ਸਰੀਰ ਵਾਲੇ ਹਨ। ਜੇਕਰ ਉਹਨਾਂ ਨੂੰ ਇਸ ਕਾਰਜ ਵਾਸਤੇ 40 ਦਿਨ ਵਾਸਤੇ ਗਵਾਲੀਅਰ ਦੇ ਕਿਲੇ ਵਿੱਚ ਭੇਜਿਆ ਜਾਵੇ ਤਾਂ ਹਜ਼ੂਰ ਦੀ ਇਹ ਗ੍ਰਹਿ ਦਸ਼ਾ ਜ਼ਰੂਰ ਟਲ ਜਾਵੇਗੀ। ਉਸ ਪੰਡਿਤ ਦੀਆਂ ਗੱਲਾਂ ਸੁਣ ਕੇ ਅਤੇ ਕੁਝ ਚਾਪਲੂਸਾਂ ਵੱਲੋਂ ਉਸ ਦੀ ਪ੍ਰੋੜਤਾ ਸੁਣ ਕੇ ਬਾਦਸ਼ਾਹ ਨੇ ਸਾਰੀ ਰਾਤ ਬੜੀ ਬੇਚੈਨੀ ਨਾਲ ਗੁਜ਼ਾਰੀ। ਦੂਸਰੇ ਦਿਨ ਸਵੇਰੇ ਹੀ ਬਾਦਸ਼ਾਹ ਹਾਥੀ ਉੱਤੇ ਚੜ੍ਹ ਕੇ ਮਜਨੂ ਟਿੱਲੇ ਗੁਰੂ ਜੀ ਪਾਸ ਆ ਗਿਆ ਅਤੇ ਬੇਨਤੀ ਕੀਤੀ, ਮੇਰੇ ਉੱਤੇ ਬੜੀ ਸਖਤ ਸਾੜ ਸਤੀ ਆਈ ਹੈ, ਜੇਕਰ ਆਪ ਕਿਰਪਾ ਕਰਕੇ ਗਵਾਲੀਅਰ ਦੇ ਕਿਲੇ ਵਿੱਚ ਇਕਾਂਤ ਬੈਠ ਕੇ ਮੇਰੇ ਨਿਮਿਤ 40 ਦਿਨ ਮਾਲਾ ਫੇਰ ਕੇ ਵਰਨੀ ਮੰਤਰ ਦਾ ਜਾਪ ਕਰੋ ਤਾਂ ਇਹ ਸਾੜ ਸਤੀ ਮੇਰੇ ਤੋਂ ਟਲ ਸਕਦੀ ਹੈ। ਕੋਈ ਉਪਾਅ ਦੱਸੋ, ਆਪ ਜੀ ਮੇਰਾ ਇਹ ਦੁੱਖ ਦੂਰ ਕਰ ਸਕਦੇ ਹੋ। ਬਾਦਸ਼ਾਹ ਜਹਾਂਗੀਰ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਜਾਣ ਲਿਆ ਕਿ ਇਹ ਚੰਦੂ ਆਦਿ ਦੁਸ਼ਟਾਂ ਦੀ ਚਾਲ ਹੈ, ਜਿਸ ਵਿੱਚ ਜਹਾਂਗੀਰ ਫਸ ਗਿਆ ਹੈ। ਜੇਕਰ ਇਸ ਨੂੰ ਨਾ ਕੀਤੀ ਤਾਂ ਇਹ ਸਾਡੇ ਨਾਲ ਨਾਰਾਜ਼ ਹੋ ਜਾਵੇਗਾ ਅਤੇ ਚੰਦੂ ਦੀ ਖੋਟੀ ਚਾਲ ਨੂੰ ਸਮਝ ਨਹੀਂ ਸਕਾਂਗੇ। ਇਸ ਕਰਕੇ ਚੰਦੂ ਨੂੰ ਅਸੀਂ ਆਪਣੇ ਪਿਤਾ ਦੀ ਸ਼ਹੀਦੀ ਦਾ ਫਲ ਨਹੀਂ ਭੁਗਤਾ ਸਕਾਂਗੇ। ਇਹ ਸੋਚ ਕੇ ਗੁਰੂ ਜੀ ਨੇ ਬਾਦਸ਼ਾਹ ਨੂੰ ਕਿਹਾ, ਬਾਦਸ਼ਾਹ, ਸਾੜ ਸਤੀ ਤੁਹਾਡੇ ਉੱਤੇ ਨਹੀਂ ਆਈ, ਇਹ ਜਿਸ ਉੱਤੇ ਆਈ ਹੈ ਉਸ ਪਾਸੋਂ ਇਸ ਦਾ ਕੋਈ ਉਪਾਅ ਨਹੀਂ ਹੋ ਸਕੇਗਾ। ਕਿਲੇ ਵਿੱਚ ਸਾਡੇ ਜਾਣ ਨਾਲ ਜੇ ਤੈਨੂੰ ਸੁੱਖ ਹੋ ਸਕਦਾ ਹੈ ਤਾਂ ਅਸੀਂ ਉੱਥੇ ਜਾ ਕੇ ਤੇਰੇ ਨਿਮਿਤ ਜਾਪ ਕਰਕੇ ਤੇਰੇ ਸਾਰੇ ਦੁੱਖ ਦੂਰ ਕਰ ਦਿਆਂਗੇ। ਗੁਰੂ ਜੀ ਦਾ ਇਹ ਬਚਨ ਸੁਣ ਕੇ ਬਾਦਸ਼ਾਹ ਬੜਾ ਖੁਸ਼ ਹੋਇਆ ਅਤੇ ਕਿਹਾ ਕਿ ਹੁਣ ਮੇਰਾ ਸੰਕਟ ਦੂਰ ਹੋ ਜਾਏਗਾ। ਗੁਰੂ ਜੀ ਦੀ ਸੰਮਤੀ ਲੈ ਕੇ ਬਾਦਸ਼ਾਹ ਨੇ ਉਸੇ ਸਮੇਂ ਗਵਾਲੀਅਰ ਦੇ ਕਿਲੇ ਦਾਰ ਨੂੰ ਲਿਖ ਕੇ ਭੇਜ ਦਿੱਤਾ ਕਿ ਇੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੇਰੇ ਨਿਮਿਤ ਚਾਲੀਸਾ ਕਰਨ ਆਏ ਹਨ, ਇਹਨਾਂ ਨੂੰ ਕਿਸੇ ਚੀਜ਼ ਦੀ ਤਕਲੀਫ ਨਹੀਂ ਹੋਣ ਦੇਣੀ, ਸਦਾ ਹੀ ਪ੍ਰਸੰਨ ਰੱਖਣਾ ਅਤੇ ਆਗਿਆ ਦਾ ਪਾਲਣਾ ਕਰਨਾ। ਇਸ ਤਰ੍ਹਾਂ ਆਖ ਕੇ ਬਾਦਸ਼ਾਹ ਆਪਣੇ ਮਹਿਲਾਂ ਨੂੰ ਚਲਿਆ ਗਿਆ। ਉਪਰੰਤ ਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਕਿਹਾ, ਤੁਸੀਂ ਸਭ ਨੇ ਇੱਥੇ ਹੀ ਡੇਰਾ ਰੱਖਣਾ, ਅਸੀਂ ਕੱਲ ਸਵੇਰੇ ਪੰਜ ਸਿੱਖਾਂ ਨਾਲ ਗਵਾਲੀਅਰ ਜਾਵਾਂਗੇ। ਇਸ ਮਤੇ ਅਨੁਸਾਰ ਦੂਸਰੇ ਦਿਨ ਗੁਰੂ ਜੀ ਪੰਜ ਸਿੱਖਾਂ ਨੂੰ ਨਾਲ ਲੈ ਕੇ ਗਵਾਲੀਅਰ ਪਹੁੰਚ ਗਏ। ਗਵਾਲੀਅਰ ਦਾ ਕਿਲ੍ਹੇਦਾਰ ਹਰਦਾਸ ਆਪ ਜੀ ਨੂੰ ਬੜੇ ਸਤਿਕਾਰ ਨਾਲ ਮਿਲਿਆ ਅਤੇ ਇੱਕ ਚੰਗੀ ਜਗ੍ਹਾ ਨਿਵਾਸ ਕਰਾ ਦਿੱਤਾ। ਜਦ ਬਾਦਸ਼ਾਹ ਨੂੰ ਇਸ ਗੱਲ ਦਾ ਹਰਦਾਸ ਵੱਲੋਂ ਪਰਵਾਨਾ ਪਹੁੰਚ ਗਿਆ ਕਿ ਗੁਰੂ ਜੀ ਕਿਲੇ ਵਿੱਚ ਆ ਗਏ ਹਨ ਤਾਂ ਉਸ ਨੂੰ ਭਰੋਸਾ ਹੋ ਗਿਆ ਕਿ ਹੁਣ ਉਸ ਦੀ ਸਾੜ ਸਤੀ ਦਾ ਬੁਰਾ ਗ੍ਰਹਿ ਦੂਰ ਹੋ ਜਾਵੇਗਾ। ਜਹਾਂਗੀਰ ਦੇ ਇਸ ਕਿਲੇ ਵਿੱਚ 52 ਹਿੰਦੂ ਰਾਜੇ ਕੈਦ ਸਨ, ਜਿਨ੍ਹਾਂ ਦੇ ਛੁੱਟਣ ਦੀ ਕੋਈ ਆਸ ਨਹੀਂ ਸੀ। ਜਦ ਉਹਨਾਂ ਨੂੰ ਪਤਾ ਲੱਗਾ ਕਿ ਗੁਰੂ ਜੀ ਇਸ ਕਿਲੇ ਵਿੱਚ ਆਏ ਹਨ ਤਾਂ ਉਹ ਸਾਰੇ ਮਿਲ ਕੇ ਗੁਰੂ ਜੀ ਪਾਸ ਦਰਸ਼ਨ ਕਰਨ ਆਏ। ਗੁਰੂ ਜੀ ਨੇ ਵੇਖਿਆ ਕਿ ਰਾਜਿਆਂ ਦੇ ਚਿਹਰੇ ਮੁਰਝਾਏ ਹੋਏ ਹਨ, ਸਰੀਰ ਕਮਜ਼ੋਰ ਅਤੇ ਕੱਪੜੇ ਮੈਲੇ ਤੇ ਘਟੀਆ ਮੇਲ ਦੇ ਹਨ। ਉਹਨਾਂ ਦੀ ਹਾਲਾਤ ਉੱਤੇ ਗੁਰੂ ਜੀ ਨੂੰ ਦਇਆ ਆ ਗਈ, ਜਿਸ ਤੇ ਆਪ ਜੀ ਨੇ ਕਿਲੇ ਦੇ ਪ੍ਰਮੁੱਖ ਪ੍ਰਬੰਧਕ ਹਰਦਾਸ ਨੂੰ ਹੁਕਮ ਕੀਤਾ ਕਿ ਇਹਨਾਂ ਸਭਨਾਂ ਦੀਆਂ ਨਵੀਆਂ ਪੋਸ਼ਾਕਾਂ ਪਹਿਨਾਉਣ ਅਤੇ ਰੋਜ਼ ਦੀ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਸਭ ਨੂੰ ਵਰਤਾਈ ਜਾਵੇ। ਇਸ ਕੰਮ ਵਾਸਤੇ ਗੁਰੂ ਜੀ ਨੇ ਹਰਦਾਸ ਨੂੰ 500 ਰੁਪਈਆ, ਜਿਹੜਾ ਰੋਜ਼ ਦੇ ਖਰਚ ਵਾਸਤੇ ਆਪ ਜੀ ਨੂੰ ਬਾਦਸ਼ਾਹ ਵੱਲੋਂ ਮਿਲਦਾ ਸੀ, ਖਰਚ ਕਰਨ ਵਾਸਤੇ ਆਗਿਆ ਦੇ ਦਿੱਤੀ। ਇਸ ਤਰ੍ਹਾਂ ਕਿਲੇ ਵਿੱਚ ਸਾਰੇ ਨੌਕਰ ਚਾਕਰ ਅਤੇ ਰਾਜੇ ਗੁਰੂ ਜੀ ਦੀ ਮਹਿਮਾ ਅਤੇ ਸੇਵਾ ਦਿਨ ਰਾਤ ਬੜੇ ਪ੍ਰੇਮ ਤੇ ਸ਼ਰਧਾ ਨਾਲ ਕਰਨ ਲੱਗੇ। ਸਭ ਤੋਂ ਵੱਧ ਕੇ ਹਰਦਾਸ ਦਰੋਗਾ ਗੁਰੂ ਜੀ ਦੀ ਸੇਵਾ ਅਤੇ ਮਹਿਮਾ ਕਰਨ ਲੱਗਾ, ਕਿਉਂਕਿ ਪਹਿਲਾਂ ਜਿੱਥੇ ਇਸ ਕਿਲੇ ਵਿੱਚ ਵਿਚਾਰੇ ਕੈਦੀ ਰਾਜੇ ਰੋਗੀ ਸੋਗੀ ਅਤੇ ਦੁਖੀ ਰਹਿੰਦੇ ਸਨ। ਹੁਣ ਉਹ ਆਨੰਦ ਪ੍ਰਸੰਨ ਰਹਿਣ ਲੱਗੇ, ਜਿਸ ਨਾਲ ਹਰਦਾਸ ਨੂੰ ਉਹਨਾਂ ਦੀ ਨਿੱਤ ਦੀ ਦੇਖਭਾਲ ਦੀ ਚਿੰਤਾ ਮਿਟ ਗਈ ਸੀ। ਉਧਰ ਜਦੋਂ ਚੰਦੂ ਨੂੰ ਪਤਾ ਲੱਗਾ ਕਿ ਗੁਰੂ ਜੀ ਕਿਲੇ ਵਿੱਚ ਚਲੇ ਗਏ ਹਨ ਤਾਂ ਉਹ ਬੜਾ ਖੁਸ਼ ਹੋਇਆ। ਉਸਨੇ ਜਲਦੀ ਹੀ ਇੱਕ ਚਿੱਠੀ ਲਿਖ ਕੇ ਆਪਣੇ ਵੱਲੋਂ ਹਰਦਾਸ ਦਰੋਗੇ ਨੂੰ ਭੇਜੀ ਕਿ ਗੁਰੂ ਜੀ ਨੂੰ ਤੇਰੇ ਪਾਸ ਕਿਲੇ ਵਿੱਚ ਭੇਜਿਆ ਗਿਆ ਹੈ, ਇਹਨਾਂ ਨੂੰ ਪੰਜ ਸਿੱਖਾਂ ਸਹਿਤ ਛੇਤੀ ਹੀ ਜਾਨ ਤੋਂ ਮਾਰ ਦੇਣ ਦਾ ਯਤਨ ਕਰਨਾ, ਕਿਉਂਕਿ ਇਹ ਮੇਰੇ ਦੁਸ਼ਮਣ ਹਨ। ਇਸ ਕੰਮ ਬਦਲੇ ਮੈਂ ਤੇਰੀ ਬਹੁਤ ਸਹਾਇਤਾ ਕਰਕੇ ਕੋਈ ਵੱਡੀ ਨੌਕਰੀ ਦਵਾ ਦਿਆਂਗਾ ਅਤੇ ਇਸ ਤੋਂ ਬਿਨਾਂ ਇਨਾਮ ਵਜੋਂ ਤੈਨੂੰ 50,000 ਰੁਪਈਆ ਵੀ ਦੇਵਾਂਗਾ। ਇਹ ਚਿੱਠੀ ਪੜ੍ਹ ਕੇ ਹਰਦਾਸ ਨੇ ਉੱਤਰ ਲਿਖਿਆ ਕਿ ਮੈਨੂੰ ਬਾਦਸ਼ਾਹ ਨੇ ਪਰਵਾਨਾ ਭੇਜਿਆ ਹੈ ਕਿ ਗੁਰੂ ਜੀ ਦੀ ਸੇਵਾ ਕਰਕੇ ਇਹਨਾਂ ਦੀ ਆਗਿਆ ਵਿੱਚ ਰਹਿਣਾ ਅਤੇ ਸਰਕਾਰੀ ਖਜ਼ਾਨੇ ਵਿੱਚੋਂ 500 ਰੁਪਈਆ ਰੋਜ਼ ਇਹਨਾਂ ਨੂੰ ਖਰਚ ਵਾਸਤੇ ਦੇਣਾ। ਬਾਦਸ਼ਾਹ ਦੇ ਹੁਕਮ ਦੀ ਪਾਲਣਾ ਕਰਨਾ ਮੇਰਾ ਪਹਿਲਾ ਫਰਜ਼ ਹੈ। ਮੈਨੂੰ ਤੁਹਾਡੇ ਵੱਲੋਂ ਦਿੱਤੇ ਗਏ ਕਿਸੇ ਲਾਲਚ ਦੀ ਲੋੜ ਨਹੀਂ ਹੈ। ਆਪ ਨੇ ਕਿਰਪਾ ਕਰਕੇ ਮੈਨੂੰ ਫਿਰ ਐਸੀ ਕੋਈ ਚਿੱਠੀ ਨਾ ਲਿਖਣੀ। ਉਪਰੰਤ ਭਾਈ ਹਰਦਾਸ ਨੇ ਇਹ ਚਿੱਠੀ ਗੁਰੂ ਜੀ ਨੂੰ ਪਹਿਲਾਂ ਪੜ੍ਹ ਕੇ ਸੁਣਾਈ ਅਤੇ ਫਿਰ ਅੱਗ ਵਿੱਚ ਪਾ ਕੇ ਸਾੜ ਦਿੱਤੀ। ਇਸ ਵਾਰਤਾ ਉਪਰੰਤ ਜਦ ਗੁਰੂ ਜੀ ਨੇ 3 ਦਿਨ ਪ੍ਰਸ਼ਾਦ ਨਾ ਛਕਿਆ ਤਾਂ ਭਾਈ ਜੇਠੇ ਤੇ ਪੁਰਾਣੇ ਨੇ ਪੁੱਛਿਆ, ਪਾਤਸ਼ਾਹ ਜੀ, ਆਪ ਪ੍ਰਸ਼ਾਦ ਕਿਉਂ ਨਹੀਂ ਛਕਦੇ? ਗੁਰੂ ਜੀ ਨੇ ਕਿਹਾ, ਜ਼ੋਰ ਜ਼ੁਲਮ ਨਾਲ ਕਮਾਏ ਹੋਏ ਪੈਸੇ ਨਾਲ ਤਿਆਰ ਕੀਤਾ ਹੋਇਆ ਪ੍ਰਸ਼ਾਦ ਅਸੀਂ ਨਹੀਂ ਛਕਾਂਗੇ। ਇਸ ਨਾਲ ਮਨ ਦੀ ਸਥਿਰਤਾ ਅਤੇ ਪਵਿੱਤਰਤਾ ਵਿਗੜ ਜਾਂਦੀ ਹੈ। ਤੁਸੀਂ ਸ਼ਹਿਰ ਜਾ ਕੇ ਕੋਈ ਕੰਮ ਕਰਿਆ ਕਰੋ, ਉਸ ਕੰਮ ਦੇ ਪੈਸਿਆਂ ਦਾ ਤੁਸੀਂ ਅੰਨ ਪਾਣੀ ਲਿਆ ਕੇ ਪ੍ਰਸ਼ਾਦ ਤਿਆਰ ਕਰੋਗੇ ਤਾਂ ਅਸੀਂ ਛਕਾਂਗੇ। ਗੁਰੂ ਜੀ ਦੇ ਹੁਕਮ ਅਨੁਸਾਰ ਪੰਜੇ ਸਿੱਖ ਰੋਜ਼ ਸ਼ਹਿਰ ਵਿੱਚ ਜਾ ਕੇ ਮਜ਼ਦੂਰੀ ਕਰਕੇ ਜੋ ਪੈਸੇ ਲਿਆਉਂਦੇ, ਉਹਨਾਂ ਦਾ ਅੰਨ ਦਾਣਾ ਲੈ ਕੇ ਗੁਰੂ ਜੀ ਨੂੰ ਪ੍ਰਸ਼ਾਦ ਛਕਾਉਂਦੇ। ਗਵਾਲੀਅਰ ਦੇ ਕਿਲੇ ਵਿੱਚ ਰਹਿੰਦਿਆਂ ਗੁਰੂ ਜੀ ਨੂੰ 40 ਦਿਨਾਂ ਤੋਂ ਕੁਝ ਦਿਨ ਉੱਪਰ ਬੀਤ ਗਏ ਤਾਂ ਸਿੱਖ ਸੰਗਤਾਂ ਬਹੁਤ ਚਿੰਤਾ ਕਰਨ ਲੱਗੀਆਂ ਕਿ 40 ਦਿਨਾਂ ਉਪਰੰਤ ਬਾਦਸ਼ਾਹ ਨੇ ਗੁਰੂ ਜੀ ਨੂੰ ਬਾਹਰ ਕਿਉਂ ਨਹੀਂ ਸੱਦਿਆ। ਇਸ ਤਰ੍ਹਾਂ ਸਾਰੇ ਪਰਿਵਾਰ ਅਤੇ ਸਿੱਖਾਂ ਨੂੰ ਚਿੰਤਾਤੁਰ ਵੇਖ ਕੇ ਮਾਤਾ ਜੀ ਨੇ ਅੰਮ੍ਰਿਤਸਰ ਤੋਂ ਬਾਬਾ ਬੁੱਢਾ ਜੀ ਨੂੰ ਗੁਰੂ ਜੀ ਦੀ ਖਬਰ ਲੈਣ ਭੇਜਿਆ। ਬਾਬਾ ਬੁੱਢਾ ਜੀ ਨੇ ਗਵਾਲੀਅਰ ਦੇ ਕਿਲੇ ਵਿੱਚ ਪਹੁੰਚ ਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਜਿਸ ਦਿਨ ਦਾ ਮਾਤਾ ਜੀ ਨੇ ਸੁਣਿਆ ਹੈ ਕਿ ਬਾਦਸ਼ਾਹ ਨੇ ਆਪ ਜੀ ਨੂੰ ਗਵਾਲੀਅਰ ਦੇ ਕਿਲੇ ਵਿੱਚ ਭੇਜ ਦਿੱਤਾ ਹੈ, ਉਸ ਦਿਨ ਤੋਂ ਮਾਤਾ ਜੀ ਨੇ ਆਪ ਜੀ ਨੂੰ ਯਾਦ ਕਰਕੇ ਬਹੁਤ ਚਿੰਤਾ ਵਿੱਚ ਰਹਿੰਦੇ ਹਨ। ਆਪ ਕਿਰਪਾ ਕਰਕੇ ਅੰਮ੍ਰਿਤਸਰ ਚਲੋ ਅਤੇ ਮਾਤਾ ਜੀ ਦੀ ਚਿੰਤਾ ਦੂਰ ਕਰੋ। ਗੁਰੂ ਜੀ ਨੇ ਕਿਹਾ, ਬਾਬਾ ਜੀ, ਅਸੀਂ ਛੇਤੀ ਹੀ ਅੰਮ੍ਰਿਤਸਰ ਚਲਾਂਗੇ। ਹੁਣ ਤੁਸੀਂ ਮਾਤਾ ਜੀ ਨੂੰ ਸਾਡੀ ਸੁੱਖ ਸਾਂਦ ਦਾ ਸੁਨੇਹਾ ਭੇਜ ਕੇ ਧੀਰਜ ਦੇ ਦਿਓ, ਕਰਤਾਰ ਭਲੀ ਕਰਨਗੇ। ਜਦ ਗੁਰੂ ਜੀ ਨੂੰ ਗਵਾਲੀਅਰ ਛੱਡ ਕੇ ਬਾਦਸ਼ਾਹ ਆਗਰੇ ਤੋਂ ਦਿੱਲੀ ਵਾਪਸ ਚਲਿਆ ਗਿਆ ਤਾਂ ਚੰਦੂ ਆਦਿਕ ਦੁਸ਼ਟਾਂ ਨੂੰ ਖੁਸ਼ੀ ਅਤੇ ਸਿੱਖਾਂ ਨੂੰ ਚਿੰਤਾ ਹੋਈ। ਬਾਦਸ਼ਾਹ ਆਪਣੀ ਮੌਜ ਵਿੱਚ ਅਤੇ ਬੇਪਰਵਾਹ ਹੁੰਦੇ ਹਨ, ਜਿਸ ਕਰਕੇ ਉਸ ਨੂੰ ਗੁਰੂ ਸਾਹਿਬ ਜੀ ਨੂੰ ਕਿਲੇ ਵਿੱਚੋਂ ਕੱਢਣ ਦਾ ਕੋਈ ਖਿਆਲ ਹੀ ਨਾ ਆਇਆ। ਜਦ ਇਸ ਤਰ੍ਹਾਂ ਗੁਰੂ ਜੀ ਨੂੰ ਕਿਲੇ ਵਿੱਚ ਗਿਆਂ ਨੂੰ 40 ਦਿਨਾਂ ਤੋਂ ਕੁਝ ਦਿਨ ਉੱਪਰ ਹੋ ਗਏ ਤਾਂ ਇੱਕ ਦਿਨ ਭਾਈ ਜੇਠਾ ਆਦਿਕ ਸਿੱਖਾਂ ਨੇ ਬਾਦਸ਼ਾਹ ਨੂੰ ਆਪਣੀ ਸ਼ਕਤੀ ਵਿਖਾਉਣ ਦੀ ਸਲਾਹ ਕੀਤੀ। ਅੱਧੀ ਰਾਤ ਦੇ ਸਮੇਂ ਭਾਈ ਜੇਠਾ ਤੇ ਪੁਰਾਣਾ ਬਾਦਸ਼ਾਹੀ ਪਹਿਰੇਦਾਰੀ ਦੀ ਨਜ਼ਰ ਤੋਂ ਗੁਪਤ ਹੋ ਕੇ ਕਿਲੇ ਦੇ ਅੰਦਰ ਚਲੇ ਗਏ ਤੇ ਸ਼ੇਰਾਂ ਦੇ ਰੂਪ ਧਾਰਨ ਕਰਕੇ ਉੱਥੇ ਪਹੁੰਚ ਗਏ ਜਿੱਥੇ ਬਾਦਸ਼ਾਹ ਸੁੱਤਾ ਹੋਇਆ ਸੀ। ਬਾਦਸ਼ਾਹ ਦੀ ਛਾਤੀ ਉੱਤੇ ਇਹਨਾਂ ਨੇ ਆਪਣੇ ਪੰਜੇ ਰੱਖ ਕੇ ਜਦ ਦਬਾਇਆ ਤਾਂ ਬਾਦਸ਼ਾਹ ਜਾਗ ਕੇ ਡਰ ਨਾਲ ਚੀਕਾਂ ਮਾਰਨ ਲੱਗਾ। ਬਾਦਸ਼ਾਹ ਨੇ ਸਮਝਿਆ ਕਿ ਸਾੜ ਸਤੀ ਹੈ, ਜਿਸ ਤੋਂ ਬਚਾਉਣ ਵਾਸਤੇ ਗੁਰੂ ਜੀ ਮੇਰੇ ਵਾਸਤੇ ਕਿਲੇ ਵਿੱਚ ਜਾਪ ਕਰ ਰਹੇ ਹਨ। ਇਹ ਸੋਚ ਕੇ ਬਾਦਸ਼ਾਹ ਨੇ ਉੱਚੀ ਆਵਾਜ਼ ਨਾਲ ਕਿਹਾ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੇਰੀ ਰੱਖਿਆ ਕਰੋ, ਛੇਤੀ ਆਣ ਕੇ ਮੈਨੂੰ ਇਹਨਾਂ ਸ਼ੇਰਾਂ ਤੋਂ ਬਚਾਓ। ਜਦ ਬਾਦਸ਼ਾਹ ਨੇ ਇਸ ਤਰ੍ਹਾਂ ਗੁਰੂ ਜੀ ਦਾ ਨਾਮ ਲੈ ਕੇ ਪੁਕਾਰ ਕੀਤੀ ਤਾਂ ਗੁਰੂ ਜੀ ਨੇ ਤਤਛਣ ਹੀ ਪ੍ਰਗਟ ਹੋ ਕੇ ਆਪਣੇ ਹੱਥ ਦੇ ਰੁਮਾਲ ਨਾਲ ਦੋਹਾਂ ਸ਼ੇਰਾਂ ਨੂੰ ਪਿੱਛੇ ਹਟਾ ਦਿੱਤਾ ਅਤੇ ਆਪ ਅਲੋਪ ਹੋ ਗਏ। ਉਪਰੰਤ ਸ਼ੇਰਾਂ ਨੇ ਮਨੁੱਖ ਬੋਲੀ ਵਿੱਚ ਬਾਦਸ਼ਾਹ ਨੂੰ ਕਿਹਾ, ਹੁਣ ਤੈਨੂੰ ਸਾਡੇ ਪਾਸੋਂ ਗੁਰੂ ਜੀ ਨੇ ਬਚਾ ਦਿੱਤਾ ਹੈ, ਤੂੰ ਇਹਨਾਂ ਦੀ ਮਹਿਮਾ ਤੋਂ ਅਣਜਾਣ ਹੈ ਕਿ ਇਹਨਾਂ ਨੂੰ ਕਿਲੇ ਵਿੱਚ ਭੇਜ ਕੇ ਇਹਨਾਂ ਨੂੰ ਬਾਹਰ ਲਿਆਉਣਾ ਭੁੱਲ ਛੱਡਿਆ ਹੋਇਆ ਹੈ। ਜੇਕਰ ਤੂੰ ਗੁਰੂ ਜੀ ਨੂੰ ਹੁਣ ਗਵਾਲੀਅਰ ਤੋਂ ਰਿਹਾ ਨਹੀਂ ਕਰੇਗਾ ਤਾਂ ਅਸੀਂ ਤੈਨੂੰ ਜਿੰਦਾ ਨਹੀਂ ਰਹਿਣ ਦਿਆਂਗੇ। ਇਹ ਗੱਲ ਆਖ ਕੇ ਦੋਵੇਂ ਸ਼ੇਰ ਅਲੋਪ ਹੋ ਗਏ। ਉਪਰੰਤ ਬਾਦਸ਼ਾਹ ਨੇ ਸਾਰੀ ਰਾਤ ਚਿੰਤਾ ਵਿੱਚ ਬਤੀਤ ਕੀਤੀ ਅਤੇ ਸਵੇਰੇ ਉੱਠ ਕੇ ਉਸ ਨੇ ਗੁਰੂ ਜੀ ਨੂੰ ਚਿੱਠੀ ਲਿਖਵਾਈ, ਤੁਸਾਂ ਮੇਰੇ ਉੱਤੇ ਬਹੁਤ ਪਰ ਉਪਕਾਰ ਕੀਤਾ ਹੈ। ਇਧਰੋਂ ਜਦੋਂ ਭਾਈ ਜੇਠਾ ਜੀ ਬਾਦਸ਼ਾਹ ਨੂੰ ਡਰਾ ਧਮਕਾ ਕੇ ਗੁਰੂ ਜੀ ਪਾਸ ਗਏ ਤਾਂ ਗੁਰੂ ਜੀ ਨੇ ਭਾਈ ਜੇਠਾ ਜੀ ਨੂੰ ਕਿਹਾ ਕਿ ਤੂੰ ਬਾਦਸ਼ਾਹ ਨੂੰ ਸ਼ਕਤੀ ਸਾਡੀ ਆਗਿਆ ਤੋਂ ਬਗੈਰ ਦਿਖਾਈ ਹੈ, ਇਸ ਕਰਕੇ ਤੂੰ ਦੰਡ ਦਾ ਭਾਗੀ ਹੈ। ਤਾਂ ਭਾਈ ਜੇਠਾ ਜੀ ਨੇ ਹੱਥ ਜੋੜ ਕੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਇਸ ਬਾਰੇ ਮੈਨੂੰ ਬਾਬਾ ਬੁੱਢਾ ਜੀ ਅਤੇ ਹੋਰਨਾਂ ਸੰਗਤਾਂ ਨੇ ਕਿਹਾ ਸੀ ਕਿ ਗੁਰੂ ਜੀ ਨੂੰ ਗਵਾਲੀਅਰ ਦੇ ਕਿਲੇ ਵਿੱਚ ਬਹੁਤ ਸਮਾਂ ਹੋ ਗਿਆ ਹੈ, ਇਸ ਕਰਕੇ ਆਪ ਜੀ ਉਹਨਾਂ ਨੂੰ ਨਾਲ ਲੈ ਕੇ ਆਓ, ਅਸੀਂ ਦਰਸ਼ਨ ਕਰਨਾ ਚਾਹੁੰਦੇ ਹਾਂ। ਫਿਰ ਬਾਬਾ ਬੁੱਢਾ ਜੀ ਨੂੰ ਗੁਰੂ ਸਾਹਿਬ ਜੀ ਨੇ ਕਿਹਾ, ਤੁਸੀਂ ਇਸ ਤਰ੍ਹਾਂ ਨਹੀਂ ਕਰਨੀ ਸੀ। ਬਾਬਾ ਬੁੱਢਾ ਜੀ ਨੇ ਕਿਹਾ, ਪਾਤਸ਼ਾਹ ਜੀ, ਮੈਂ ਮਾਤਾ ਗੰਗਾ ਜੀ ਦਾ ਹੁਕਮ ਮੰਨ ਕੇ ਭਾਈ ਜੇਠੇ ਨੂੰ ਕਿਹਾ ਸੀ ਕਿ ਇਸ ਤਰ੍ਹਾਂ ਦਾ ਕੋਈ ਉਪਾਅ ਕਰਨਾ ਚਾਹੀਦਾ ਹੈ ਜਿਸ ਨਾਲ ਬਾਦਸ਼ਾਹ ਗੁਰੂ ਜੀ ਨੂੰ ਕਿਲੇ ਵਿੱਚੋਂ ਬਾਹਰ ਸੱਦ ਲਵੇ। ਅੱਗੇ ਤੋਂ ਜਿਵੇਂ ਆਪ ਜੀ ਦਾ ਹੁਕਮ ਹੋਵੇਗਾ ਤਿਵੇਂ ਹੀ ਕੀਤਾ ਜਾਵੇਗਾ। ਗੁਰੂ ਜੀ ਨੇ ਕਿਹਾ, ਜੇਕਰ ਇਹ ਯਤਨ ਮਾਤਾ ਜੀ ਅਤੇ ਭਾਈ ਬੁੱਢਾ ਜੀ ਦੀ ਸਲਾਹ ਨਾਲ ਕੀਤਾ ਗਿਆ ਹੈ ਤਾਂ ਫਿਰ ਅਸੀਂ ਕੋਈ ਹੋਰ ਬਚਨ ਨਹੀਂ ਕਰ ਸਕਦੇ, ਪਰ ਫਿਰ ਵੀ ਸਿੱਖ ਨੂੰ ਸ਼ਕਤੀ ਜਰਨੀ ਚਾਹੀਦੀ ਹੈ, ਇਸ ਵਿੱਚ ਹੀ ਵਡਿਆਈ ਹੈ। ਜਹਾਂਗੀਰ ਨੇ ਆਪਣਾ ਉਮਰਾਵ ਭੇਜ ਕੇ ਬੇਨਤੀ ਕੀਤੀ ਕਿ ਗੁਰੂ ਜੀ, ਆਪ ਜੀ ਨੇ ਮੇਰੇ ਉੱਤੇ ਬੜੀ ਕਿਰਪਾ ਕੀਤੀ ਹੈ, ਇਸ ਵਾਸਤੇ ਕਿਲੇ ਵਿੱਚ ਬੈਠ ਕੇ ਬੰਦਗੀ ਕੀਤੀ ਹੈ, ਹੁਣ ਕਿਰਪਾ ਕਰਕੇ ਮੈਨੂੰ ਇੱਥੇ ਆਣ ਕੇ ਦਰਸ਼ਨ ਦਿਓ। ਗੁਰੂ ਜੀ ਨੇ ਉੱਤਰ ਲਿਖ ਕੇ ਭੇਜਿਆ ਕਿ ਅਸੀਂ ਇੱਥੇ ਇਕਾਂਤ ਵਿੱਚ ਬੜੇ ਖੁਸ਼ ਹਾਂ। ਜਦ ਤੋਂ ਅਸੀਂ ਇੱਥੇ ਆਏ ਹਾਂ, ਸਾਰੇ ਕੈਦੀ ਰਾਜੇ ਵੀ ਬੜੇ ਸੁਖੀ ਵਸ ਰਹੇ ਹਨ। ਗੁਰੂ ਜੀ ਦਾ ਇਹ ਸੁਨੇਹਾ ਜਦ ਉਮਰਾਵ ਨੇ ਬਾਦਸ਼ਾਹ ਨੂੰ ਸੁਣਾਇਆ ਤਾਂ ਉਹ ਬੜਾ ਹੈਰਾਨ ਹੋਇਆ ਕਿ ਗੁਰੂ ਜੀ ਕਿਸ ਕਾਰਨ ਕਰਕੇ ਕਿਲੇ ਵਿੱਚੋਂ ਨਹੀਂ ਆਉਂਦੇ। ਸੋਚਾਂ ਸੋਚ ਕੇ ਬਾਦਸ਼ਾਹ ਨੇ ਵਜ਼ੀਰ ਖਾਨ ਨੂੰ ਕਿਹਾ ਕਿ ਤੂੰ ਆਪ ਜਾ ਕੇ ਗੁਰੂ ਜੀ ਨੂੰ ਮੇਰੇ ਪਾਸ ਲਿਆ, ਉਹ ਕਿਉਂ ਨਹੀਂ ਆਉਂਦੇ? ਵਜ਼ੀਰ ਖਾਨ ਨੇ ਕਿਹਾ, ਜਹਾਂਪਨਾਹ, ਗੁਰੂ ਜੀ ਪੀਰਾਂ ਦੇ ਪੀਰ ਹਨ, ਉਹਨਾਂ ਦੇ ਦੋਖੀ ਤੁਹਾਨੂੰ ਉਹਨਾਂ ਦੇ ਵਿਰੁੱਧ ਗੱਲਾਂ ਦੱਸਦੇ ਹਨ, ਜਿਸ ਕਰਕੇ ਤੁਹਾਡਾ ਉਹਨਾਂ ਨਾਲ ਵਿਗਾੜ ਪੈਂਦਾ ਕਰਕੇ ਗੁਰੂ ਜੀ ਨੂੰ ਦੁੱਖ ਦੇਣਾ ਚਾਹੁੰਦੇ ਹਨ। ਪਰ ਤੁਹਾਨੂੰ ਪਤਾ ਹੀ ਹੈ ਕਿ ਇਹਨਾਂ ਦੇ ਵੱਡੇ ਗੁਰੂ ਨਾਨਕ ਜੀ ਦੀ ਬਖਸ਼ਿਸ਼ ਨਾਲ ਹੀ ਤੁਹਾਡੇ ਵੱਡੇ ਬਾਬਰ ਬਾਦਸ਼ਾਹ ਨੂੰ ਬਾਦਸ਼ਾਹੀ ਮਿਲੀ ਸੀ ਅਤੇ ਫਿਰ ਬਾਬਰ ਬਾਦਸ਼ਾਹ ਨੇ ਪੁੱਤਰ ਹਮਾਯੂ ਨੂੰ ਅੰਗਦ ਜੀ ਦੇ ਬਚਨਾਂ ਨਾਲ ਸ਼ੇਰ ਸ਼ਾਹ ਸੂਰੀ ਤੋਂ ਜਿੱਤ ਪ੍ਰਾਪਤ ਕਰਕੇ ਦਿੱਲੀ ਦੀ ਬਾਦਸ਼ਾਹੀ ਮਿਲੀ ਸੀ। ਹਮਾਯੂ ਦਾ ਪੁੱਤਰ ਅਕਬਰ ਬਾਦਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਨੂੰ ਗਵਾਲੀਅਰ ਜਾ ਕੇ ਮਿਲਿਆ ਅਤੇ 12 ਪਿੰਡਾਂ ਦੀ ਜਾਗੀਰ ਦਾ ਪਟਾ ਲਿਖ ਕੇ ਭੇਟਾ ਕਰਕੇ ਖੁਸ਼ੀ ਪ੍ਰਾਪਤ ਕੀਤੀ ਸੀ। ਹੁਣ ਆਪ ਉਸ ਅਕਬਰ ਬਾਦਸ਼ਾਹ ਦੇ ਪੁੱਤਰ ਹੋ, ਤੁਹਾਨੂੰ ਵੀ ਆਪਣੇ ਪਿਤਾ ਪਿਤਾਮਾ ਵਾਂਗੂ ਗੁਰੂ ਜੀ ਨੂੰ ਪ੍ਰਸੰਨ ਕਰਕੇ ਚੰਗਾ ਵਰ ਲੈਣਾ ਚਾਹੀਦਾ ਹੈ। ਗੁਰੂ ਜੀ ਮਨ ਇੱਛਤ ਫਲ ਦੇਣ ਵਾਲੇ ਹਨ। ਵਜ਼ੀਰ ਖਾਨ ਦੀ ਇਹ ਗੱਲ ਸੁਣ ਕੇ ਬਾਦਸ਼ਾਹ ਬੜਾ ਪ੍ਰਸੰਨ ਹੋਇਆ। ਉਸਨੇ ਉਸ ਨੂੰ ਕਿਹਾ ਕਿ ਹੁਣੇ ਹੀ ਗਵਾਲੀਅਰ ਜਾਓ ਅਤੇ ਗੁਰੂ ਜੀ ਨੂੰ ਬੇਨਤੀ ਕਰਕੇ ਛੇਤੀ ਹੀ ਲੈ ਆਓ। ਉਪਰੰਤ ਵਜ਼ੀਰ ਖਾਂ ਘੋੜਸਵਾਰ ਹੋ ਕੇ ਗੁਰੂ ਜੀ ਪਾਸ ਗਵਾਲੀਅਰ ਪਹੁੰਚ ਗਿਆ ਅਤੇ ਬੇਨਤੀ ਕੀਤੀ ਕਿ ਆਪ ਜੀ ਨੂੰ ਬਾਦਸ਼ਾਹ ਨੇ ਯਾਦ ਕੀਤਾ ਹੈ, ਦਿੱਲੀ ਚਲੋ ਅਤੇ ਦਰਸ਼ਨ ਦਿਓ। ਜਦ ਇਹ ਗੱਲ ਹੋਰ ਕੈਦੀਆਂ ਰਾਜਿਆਂ ਨੇ ਸੁਣੀ ਤਾਂ ਉਹ ਬੜੇ ਚਿੰਤਾਤੁਰ ਹੋ ਗਏ ਕਿ ਉਹਨਾਂ ਨੇ ਗੁਰੂ ਜੀ ਪਾਸ ਬੇਨਤੀ ਕੀਤੀ, ਆਪ ਜੀ ਤੋਂ ਬਿਨਾਂ ਸਾਡਾ ਹੋਰ ਕੋਈ ਰੱਖਿਅਕ ਨਹੀਂ ਹੈ, ਆਪ ਕਿਰਪਾ ਕਰਕੇ ਸਾਨੂੰ ਇਸ ਕੈਦ ਵਿੱਚੋਂ ਛੁਡਾਵੋ। ਰਾਜਿਆਂ ਦੀ ਬੇਨਤੀ ਸੁਣ ਕੇ ਗੁਰੂ ਜੀ ਨੇ ਧੀਰਜ ਦਿੱਤਾ ਤੇ ਕਿਹਾ, ਚਿੰਤਾ ਨਾ ਕਰੋ, ਅਸੀਂ ਤੁਹਾਨੂੰ ਸਾਰਿਆਂ ਨੂੰ ਨਾਲ ਹੀ ਲੈ ਜਾਵਾਂਗੇ। ਵਜ਼ੀਰ ਖਾਂ ਦੇ ਗਵਾਲੀਅਰ ਚਲੇ ਜਾਣ ਪਿੱਛੋਂ ਪੀਰ ਮੀਆਂ ਮੀਰ ਜੀ ਦਿੱਲੀ ਆ ਗਏ। ਪੀਰ ਜੀ ਦਾ ਆਉਣਾ ਸੁਣ ਕੇ ਜਹਾਂਗੀਰ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਆਇਆ। ਜਹਾਂਗੀਰ ਪੀਰ ਜੀ ਦਾ ਬਹੁਤ ਸਤਿਕਾਰ ਕਰਦਾ ਸੀ ਅਤੇ ਉਹਨਾਂ ਦੀ ਹਰ ਗੱਲ ਨੂੰ ਮੰਨਦਾ ਸੀ। ਜਹਾਂਗੀਰ ਨੇ ਪੀਰ ਜੀ ਨੂੰ ਸਲਾਮ ਕਰਕੇ ਆਪਣੇ ਪਾਸ ਹੀ ਬਿਠਾ ਲਿਆ ਅਤੇ ਕਿਹਾ, ਪੀਰ ਜੀ, ਸੰਤ ਮਹਾਤਮਾ ਤਥਾ ਵਲੀ ਅੱਲਾ ਦੇ ਲੱਛਣ ਕੀ ਹੁੰਦੇ ਹਨ? ਪੀਰ ਜੀ ਨੇ ਕਿਹਾ, ਬਾਦਸ਼ਾਹ, ਜੋ ਸਭ ਵਿਕਾਰਾਂ ਤੋਂ ਰਹਿਤ ਹੋਵੇ, ਜਿਸ ਨੇ ਆਪਣੀ ਤ੍ਰਿਸ਼ਨਾ ਨੂੰ ਮਿਟਾ ਕੇ ਨਿਰਇੱਛਤ ਹੋ ਕੇ ਇੱਕ ਪ੍ਰਮਾਤਮਾ ਵਿੱਚ ਲਿਵ ਲਾਈ ਹੋਵੇ, ਜਿਸ ਦੇ ਮਨ ਵਿੱਚ ਕੋਈ ਫੁਰਨਾ ਕਿਸੇ ਤਰ੍ਹਾਂ ਦਾ ਵੀ ਨਾ ਉੱਠੇ, ਇੱਕ ਆਤਮ ਆਨੰਦ ਵਿੱਚ ਲੀਨ ਰਹੇ, ਉਹੀ ਸੰਤ ਹੈ। ਜਿਸ ਤਰ੍ਹਾਂ ਸ੍ਰੀ ਗੁਰੂ ਰਾਮਦਾਸ ਜੀ ਦੇ ਸੁਪੁੱਤਰ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਲਾਹੌਰ ਵਿੱਚ ਚੰਦੂ ਨੇ ਆਪਣੇ ਘਰ ਕੈਦ ਕਰਕੇ ਉਬਲਦੀਆਂ ਦੇਗਾਂ ਵਿੱਚ ਬਿਠਾਇਆ, ਤੱਤੀ ਲੋਹ ਤੇ ਬਿਠਾ ਕੇ ਉੱਪਰ ਤੱਤੀ ਰੇਤ ਦੇ ਕੜਛੇ ਪਵਾਏ। ਗੁਰੂ ਜੀ ਚੁੱਪ ਕਰਕੇ ਸਾਰੇ ਦੁੱਖ ਤੇ ਤਸੀਹੇ ਸਹਾਰ ਕੇ ਸੀ ਨਾ ਉਚਾਰੀ ਅਤੇ ਅੰਤ ਨੂੰ ਸ਼ਹੀਦ ਹੋ ਗਏ। ਮੈਂ ਵੀ ਉਹਨਾਂ ਪਾਸ ਜਦ ਦਰਸ਼ਨ ਕਰਨ ਗਿਆ ਸੀ, ਤਦ ਮੈਂ ਉਹਨਾਂ ਦੀ ਸਹਿਣ ਸ਼ਕਤੀ ਨੂੰ ਵੇਖ ਕੇ ਉਹਨਾਂ ਨੂੰ ਧੰਨ ਧੰਨ ਆਖਿਆ। ਪੀਰ ਜੀ ਪਾਸੋਂ ਗੁਰੂ ਜੀ ਉੱਤੇ ਇਹ ਜ਼ੁਲਮ ਹੋਇਆ ਸੁਣ ਕੇ ਬਾਦਸ਼ਾਹ ਕੰਬ ਉੱਠਿਆ ਤੇ ਕਿਹਾ, ਪੀਰ ਜੀ, ਪਹਿਲਾਂ ਤੁਸਾਂ ਮੈਨੂੰ ਇਹ ਕਿਉਂ ਨਾ ਦੱਸਿਆ ਕਿ ਗੁਰੂ ਅਰਜਨ ਦੇਵ ਜੀ ਸ਼ਾਂਤੀ ਦੇ ਪੁੰਜ ਐਡੇ ਵੱਡੇ ਮਹਾਂਪੁਰਸ਼ ਹਨ? ਪੀਰ ਜੀ ਨੇ ਕਿਹਾ, ਬਾਦਸ਼ਾਹ, ਗੁਰੂ ਜੀ ਦੀ ਮਹਿਮਾ ਨੂੰ ਮੈਂ ਨਹੀਂ ਜਾਣ ਸਕਦਾ, ਫਿਰ ਤੁਹਾਨੂੰ ਕੀ ਦੱਸਾਂਗਾ? ਫਿਰ ਬਾਦਸ਼ਾਹ ਨੇ ਕਿਹਾ, ਪੀਰ ਜੀ, ਹਿੰਦੂ ਦੀ ਮਹਿਮਾ ਕਰਨੀ ਸਾਡੇ ਮਤ ਵਿੱਚ ਦੋਸ਼ ਗਿਣਿਆ ਜਾਂਦਾ ਹੈ, ਫਿਰ ਤੁਸੀਂ ਕਿਉਂ ਗੁਰੂ ਜੀ ਦੀ ਇਤਨੀ ਉਪਮਾ ਕਰਦੇ ਹੋ? ਪੀਰ ਜੀ ਨੇ ਕਿਹਾ, ਗੁਰੂ ਦੀ ਮਹਿਮਾ ਦਾ ਕਾਰਨ ਇਹ ਹੈ ਕਿ ਜਿਤਨੇ ਵੀ ਪੀਰ ਫਕੀਰ ਸੰਤ ਮਹਾਂਪੁਰਸ਼ ਦਰਗਾਹ ਵਿੱਚ ਜਾਂਦੇ ਹਨ, ਉਹਨਾਂ ਸਾਰਿਆਂ ਦੀ ਗੱਲ ਗੁਰੂ ਨਾਨਕ ਜੀ ਪਾਸ ਹੁੰਦੀ ਹੈ। ਜਦ ਇਹ ਅੰਦਰੋਂ ਬਾਹਰ ਨਿਕਲਦੇ ਹਨ ਤਾਂ ਸਾਰੇ ਪੀਰ ਉਹਨਾਂ ਦੇ ਦਰਸ਼ਨ ਕਰਨ ਆਉਂਦੇ ਹਨ। ਇਹਨਾਂ ਅਤੇ ਖੁਦਾ ਵਿੱਚ ਕੋਈ ਫਰਕ ਨਹੀਂ ਸਮਝਿਆ ਜਾਂਦਾ। ਜਿਹੜਾ ਵੀ ਗੁਰੂ ਨਾਨਕ ਜੀ ਦੀ ਗੱਦੀ ਉੱਤੇ ਹੁੰਦਾ ਹੈ, ਉਹੀ ਸਰੂਪ ਸਭ ਨੂੰ ਦਿਖਾਈ ਦਿੰਦਾ ਹੈ। ਜਹਾਂਗੀਰ ਨੇ ਕਿਹਾ, ਪੀਰ ਜੀ, ਤੁਸੀਂ ਇਹ ਗੱਲ ਪਹਿਲਾਂ ਕਿਉਂ ਨਾ ਮੈਨੂੰ ਦੱਸੀ? ਮੈਂ ਉਹਨਾਂ ਦਾ ਸਤਿਕਾਰ ਕਰਦਾ ਅਤੇ ਉਹਨਾਂ ਦੀ ਬੰਦ ਖਲਾਸੀ ਕਰਕੇ ਅਸੀਸ ਲੈਂਦਾ। ਪੀਰ ਜੀ ਨੇ ਕਿਹਾ, ਗੁਰੂ ਜੀ ਖੁਦਾ ਦੇ ਭਾਣੇ ਵਿੱਚ ਰਹਿਣਾ ਚਾਹੁੰਦੇ ਹਨ, ਇਸ ਕਰਕੇ ਉਹ ਨਹੀਂ ਚਾਹੁੰਦੇ ਸਨ ਕਿ ਉਹਨਾਂ ਦੀ ਇਸ ਸਿਰ ਧੜ ਦੀ ਖੇਡ ਵਿੱਚ ਕੋਈ ਦਖਲ ਹੋਵੇ। ਪੀਰ ਜੀ ਦੀ ਇਹ ਗੱਲ ਸੁਣ ਕੇ ਬਾਦਸ਼ਾਹ ਚੁੱਪਚਾਪ ਹੀ ਰਹਿ ਗਿਆ ਅਤੇ ਪੀਰ ਜੀ ਨੂੰ ਸਲਾਮ ਕਰਕੇ ਮਹਿਲਾਂ ਨੂੰ ਚਲਿਆ ਗਿਆ। ਘਰ ਜਾ ਕੇ ਉਸਨੇ ਸੋਚਿਆ ਕਿ ਚੰਦੂ ਨੇ ਮੇਰੇ ਪਾਸ ਝੂਠੀਆਂ ਗੱਲਾਂ ਕਰਕੇ ਜ਼ੁਲਮ ਕਰਵਾ ਦਿੱਤਾ ਹੈ, ਇਹ ਨਿਰਸੰਦੇਹ ਮਹਾਂਪੁਰਸ਼ਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ। ਜੇ ਮੈਂ ਹੁਣ ਇਹਨਾਂ ਦੇ ਪੁੱਤਰ ਸ੍ਰੀ ਹਰਗੋਬਿੰਦ ਸਾਹਿਬ ਜੀ ਕੋਲੋਂ ਆਪਣਾ ਅਪਰਾਧ ਨਾ ਬਖਸ਼ਾਵਾਂਗਾ ਤਾਂ ਮੈਨੂੰ ਨਰਕ ਭੋਗਣ ਦੀ ਸਜ਼ਾ ਮਿਲੇਗੀ। ਇਸ ਕਰਕੇ ਹੁਣ ਜੇਕਰ ਚੰਦੂ ਨੂੰ ਇਹਨਾਂ ਦੇ ਹਵਾਲੇ ਕਰਕੇ ਆਪਣਾ ਗੁਨਾਹ ਬਖਸ਼ਾ ਲਵਾਂ ਤਾਂ ਤਦ ਹੀ ਬਖਸ਼ਿਆ ਜਾਵਾਂਗਾ। ਅਤੇ ਬਾਅਦ ਵਿੱਚ ਵਜ਼ੀਰ ਖਾਂ ਨੇ ਗਵਾਲੀਅਰ ਪਹੁੰਚ ਕੇ ਗੁਰੂ ਜੀ ਪਾਸ ਬੇਨਤੀ ਕੀਤੀ ਕਿ ਆਪ ਦਿੱਲੀ ਚੱਲ ਕੇ ਬਾਦਸ਼ਾਹ ਨੂੰ ਦਰਸ਼ਨ ਦਿਓ, ਉਹ ਬਹੁਤ ਯਾਦ ਕਰਦਾ ਹੈ। ਗੁਰੂ ਜੀ ਨੇ ਕਿਹਾ, ਵਜ਼ੀਰ ਖਾਂ, ਸਾਡੇ ਦਿੱਲੀ ਜਾਣ ਵਿੱਚ ਇੱਕ ਵੱਡੀ ਅੜਚਨ ਪੈ ਗਈ ਹੈ। ਇੱਥੇ ਦੇ ਕੈਦੀ ਰਾਜਿਆਂ ਨੇ ਸਾਡੀ ਸ਼ਰਨ ਗ੍ਰਹਿਣ ਕਰਕੇ ਬੇਨਤੀ ਕੀਤੀ ਹੈ ਕਿ ਸਾਨੂੰ ਪਿੱਛੇ ਛੱਡ ਕੇ ਨਾ ਜਾਣਾ। ਸੋ ਅਸਾਂ ਪ੍ਰਣ ਕਰ ਲਿਆ ਹੈ ਕਿ ਜੇਕਰ ਬਾਦਸ਼ਾਹ ਇਹਨਾਂ ਨੂੰ ਛੱਡਣਾ ਮੰਨ ਲਵੇਗਾ ਤਾਂ ਅਸੀਂ ਦਿੱਲੀ ਜਾਵਾਂਗੇ, ਨਹੀਂ ਤਾਂ ਇੱਥੇ ਰਾਜਿਆਂ ਦੇ ਨਾਲ ਕਿਲੇ ਵਿੱਚ ਹੀ ਰਹਾਂਗੇ। ਸਾਡੇ ਵੱਲੋਂ ਇਹ ਗੱਲ ਬਾਦਸ਼ਾਹ ਨੂੰ ਕਹਿ ਦਿਓ। ਗੁਰੂ ਜੀ ਦਾ ਇਹ ਪ੍ਰਣ ਸੁਣ ਕੇ ਵਜ਼ੀਰ ਖਾਨ ਨੇ ਬਾਦਸ਼ਾਹ ਨੂੰ ਜਾ ਕੇ ਦੱਸਿਆ ਕਿ ਜੇਕਰ ਗੁਰੂ ਜੀ ਨਾਲ ਸਾਰੇ ਕੈਦੀ ਰਾਜੇ ਛੱਡੇ ਜਾਣਗੇ ਤਾਂ ਹੀ ਗੁਰੂ ਜੀ ਬਾਹਰ ਆਉਣਗੇ, ਨਹੀਂ ਤਾਂ ਉਹਨਾਂ ਨੇ ਪ੍ਰਣ ਕਰ ਲਿਆ ਹੈ ਕਿ ਉਹ ਵੀ ਸਾਡੇ ਰਾਜਿਆਂ ਦੇ ਨਾਲ ਕਿਲੇ ਵਿੱਚ ਰਹਿਣਗੇ। ਵਜ਼ੀਰ ਖਾਂ ਪਾਸੋਂ ਗੁਰੂ ਜੀ ਦਾ ਸੁਨੇਹਾ ਸੁਣ ਕੇ ਬਾਦਸ਼ਾਹ ਸੋਚਾਂ ਵਿੱਚ ਪੈ ਗਿਆ ਕਿ ਇਹਨਾਂ ਆਕੀ ਰਾਜਿਆਂ ਨੂੰ ਮੈਂ ਬੜੇ ਯਤਨ ਕਰਕੇ ਫੜ ਕੇ ਕੈਦ ਕੀਤਾ ਹੈ, ਜੇਕਰ ਇਹਨਾਂ ਨੂੰ ਛੱਡਣਾ ਬੜਾ ਖਤਰਾ ਮੁੱਲ ਲੈਣਾ ਹੈ। ਵਜ਼ੀਰ ਖਾਂ ਨੇ ਕਿਹਾ, ਹਜ਼ੂਰ, ਸਾਰੇ ਸੁੱਖ ਆਪਣੇ ਸਰੀਰ ਨਾਲ ਹੀ ਹੁੰਦੇ ਹਨ, ਇਸ ਵਾਸਤੇ ਤੁਹਾਨੂੰ ਆਪਣੇ ਸਰੀਰ ਦੇ ਸੁੱਖ ਵਾਸਤੇ ਸ੍ਰੀ ਹਰਗੋਬਿੰਦ ਜੀ ਦੀ ਗੱਲ ਮੰਨ ਲੈਣੀ ਚਾਹੀਦੀ ਹੈ। ਜੇਕਰ ਤੁਸੀਂ ਗੁਰੂ ਜੀ ਦੇ ਉਲਟ ਕੋਈ ਗੱਲ ਕਰੋਗੇ ਤਾਂ ਰਾਤ ਨੂੰ ਫਿਰ ਤੁਹਾਨੂੰ ਬੜਾ ਭਿਆਨਕ ਡਰ ਦੇਖਣਾ ਪਵੇਗਾ। ਬਾਦਸ਼ਾਹ ਨੇ ਸੋਚਿਆ ਕਿ ਵਜ਼ੀਰ ਖਾਂ ਦੀ ਇਹ ਗੱਲ ਬਿਲਕੁਲ ਠੀਕ ਹੈ, ਜੇਕਰ ਹੁਣ ਮੈਂ ਗੁਰੂ ਜੀ ਦਾ ਹੁਕਮ ਨਾ ਮੰਨਿਆ ਤਾਂ ਰਾਤ ਨੂੰ ਮੈਨੂੰ ਫਿਰ ਭਿਆਨਕ ਡਰ ਲੱਗੇਗਾ। ਨਾ ਮੈਂ ਗੁਰੂ ਜੀ ਨੂੰ ਕਿਲੇ ਵਿੱਚ ਭੇਜਦਾ, ਨਾ ਉੱਥੇ ਉਹਨਾਂ ਨੂੰ ਰਾਜੇ ਮਿਲਦੇ ਅਤੇ ਨਾ ਹੀ ਉਹਨਾਂ ਰਾਜਿਆਂ ਨੂੰ ਛੱਡਣ ਦੀ ਇਹ ਗੱਲ ਬਣਦੀ ਜਿਨ੍ਹਾਂ ਨੂੰ ਮੈਂ ਬਹੁਤ ਧਨ ਖਰਚ ਕੇ ਬੜੇ ਯਤਨ ਦੇ ਨਾਲ ਫੜ ਕੇ ਕੈਦ ਕੀਤਾ ਹੈ। ਚੰਦੂ ਦੀ ਸਲਾਹ ਨਾਲ ਗੁਰੂ ਜੀ ਨੂੰ ਮੈਂ ਕਿਲੇ ਵਿੱਚ ਭੇਜਿਆ ਸੀ, ਜੋ ਹੁਣ ਇੱਕ ਬੜੀ ਕਠਿਨ ਸਮੱਸਿਆ ਬਣ ਗਈ ਹੈ। ਇਹ ਚੰਦੂ ਪਾਪੀ ਸਦਾ ਖੋਟਾ ਕਰਮ ਕਰਦਾ ਹੈ, ਇਹ ਦੰਡ ਦੇ ਯੋਗ ਹੈ, ਇਸ ਨੂੰ ਦੰਡ ਮਿਲਣਾ ਚਾਹੀਦਾ ਹੈ। ਇਸ ਤਰ੍ਹਾਂ ਵਿਚਾਰ ਕਰਕੇ ਬਾਦਸ਼ਾਹ ਨੇ ਵਜ਼ੀਰ ਖਾਨ ਨੂੰ ਗੁਰੂ ਜੀ ਪਾਸ ਭੇਜ ਕੇ ਬੇਨਤੀ ਕੀਤੀ ਕਿ ਜਿਤਨੇ ਕੈਦੀ ਰਾਜੇ ਤੁਹਾਡਾ ਪੱਲਾ ਫੜ ਕੇ ਬਾਹਰ ਆ ਜਾਣ ਉਹ ਲੈ ਆਓ, ਬਾਕੀ ਸਾਰੇ ਅੰਦਰ ਹੀ ਬੰਦ ਰਹਿਣਗੇ। ਬਾਦਸ਼ਾਹ ਦਾ ਸੰਦੇਸ਼ ਸੁਣ ਕੇ ਗੁਰੂ ਜੀ ਨੇ ਸਭ ਰਾਜਿਆਂ ਨੂੰ ਕਿਹਾ ਕਿ ਬਾਹਰ ਜਾਣ ਵਾਸਤੇ ਤਿਆਰ ਹੋ ਜਾਓ। ਆਪ ਗੁਰੂ ਜੀ ਨੇ ਆਪਣੇ ਸ਼ਸਤਰ ਵਸਤਰ ਪਹਿਨ ਕੇ ਉੱਪਰ 50 ਪੱਲਿਆਂ ਵਾਲਾ ਇੱਕ ਸੁੰਦਰ ਜਾਮਾ ਪਹਿਨ ਕੇ ਰਾਜਿਆਂ ਨੂੰ ਆਖਿਆ ਕਿ ਸਾਰੇ ਇੱਕ ਇੱਕ ਪੱਲਾ ਫੜ ਲਵੋ, ਜਿਹੜਾ ਪੱਲਾ ਨਹੀਂ ਫੜੇਗਾ ਉਹ ਅੰਦਰ ਹੀ ਕੈਦ ਰਹੇਗਾ। ਗੁਰੂ ਜੀ ਦਾ ਹੁਕਮ ਸੁਣ ਕੇ ਜਾਮੇ ਦੇ 50 ਪੱਲਿਆਂ ਨੂੰ ਇੱਕ ਇੱਕ ਕਰਕੇ 50 ਰਾਜਿਆਂ ਨੇ ਫੜ ਲਿਆ ਤੇ ਪਿੱਛੋਂ ਦੋ ਰਾਜੇ ਰਹਿ ਗਏ ਜਿਹੜੇ ਬੜੇ ਤਰਲੇ ਲੈਣ ਲੱਗੇ, ਮਹਾਰਾਜ ਸਾਨੂੰ ਕੈਦ ਵਿੱਚ ਛੱਡ ਕੇ ਨਾ ਜਾਣਾ, ਆਪ ਜੀ ਤੋਂ ਬਿਨਾਂ ਸਾਡਾ ਹੋਰ ਕੋਈ ਸਹਾਈ ਨਹੀਂ ਹੈ। ਰਾਜਿਆਂ ਦੀ ਇਸ ਦੁਖੀ ਦਸ਼ਾ ਨੂੰ ਵੇਖ ਕੇ ਗੁਰੂ ਜੀ ਨੇ ਦੋਹਾਂ ਨੂੰ ਆਪਣੇ ਜਾਮੇ ਦੀਆਂ ਦੋ ਤਣੀਆਂ ਫੜਾ ਦਿੱਤੀਆਂ ਅਤੇ ਸਾਰੇ 52 ਰਾਜਿਆਂ ਨੂੰ ਲੈ ਕੇ ਬਾਹਰ ਆ ਗਏ। ਹਰਦਾਸ ਦਰੋਗੇ ਨੇ ਇਹ ਕੌਤਕ ਵੇਖ ਕੇ ਗੁਰੂ ਜੀ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਹੁਣ ਮੈਂ ਸਦਾ ਤੁਹਾਡੀ ਸੇਵਾ ਵਿੱਚ ਰਹਾਂਗਾ ਅਤੇ ਆਪਣਾ ਜਨਮ ਸਫਲਾ ਕਰਾਂਗਾ। ਗੁਰੂ ਜੀ ਨੇ ਕਿਹਾ, ਚੰਗਾ, ਤੂੰ ਇਹਨਾਂ ਰਾਜਿਆਂ ਨੂੰ ਨਾਲ ਲੈ ਕੇ ਦਿੱਲੀ ਪਹੁੰਚ, ਸਾਨੂੰ ਬਾਦਸ਼ਾਹ ਉਡੀਕ ਰਿਹਾ ਹੈ, ਅਸੀਂ ਵਜ਼ੀਰ ਖਾਨ ਨਾਲ ਸ਼ੀਘਰ ਹੀ ਦਿੱਲੀ ਪਹੁੰਚਣਾ ਹੈ। ਤਾਂ ਗੁਰੂ ਜੀ ਦੇ ਨਾਲ ਭਾਈ ਜੇਠਾ ਆਦਿ ਸਿੱਖ ਵੀ ਜਥੇਬੰਦ ਹੋ ਕੇ ਤੁਰ ਪਏ।
ਸ਼੍ਰੀ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦਾ ਕਿਲ੍ਹਾ ਛੱਡ ਕੇ ਵਜ਼ੀਰ ਖਾਂ ਨਾਲ ਦਿੱਲੀ ਪਹੁੰਚ ਗਏ। ਵਜ਼ੀਰ ਖਾਂ ਨੇ ਗੁਰੂ ਜੀ ਦਾ ਡੇਰਾ ਮਜਨੂ ਟਿੱਲੇ ਲਵਾ ਕੇ ਬਾਦਸ਼ਾਹ ਨੂੰ ਖਬਰ ਕੀਤੀ ਕਿ ਗੁਰੂ ਜੀ ਮਜਨੂ ਟਿੱਲੇ ਆ ਉਤਰੇ ਹਨ, ਜਦ ਆਪ ਜੀ ਨੂੰ ਸਮਾਂ ਹੋਵੇ ਗੁਰੂ ਜੀ ਨੂੰ ਬੁਲਾ ਲੈਣਾ। ਜਹਾਂਗੀਰ ਨੇ ਵਜ਼ੀਰ ਖਾਂ ਤੋਂ ਇਹ ਖਬਰ ਸੁਣ ਕੇ ਕਿਹਾ ਕਿ ਗੁਰੂ ਜੀ ਨੂੰ ਛੇਤੀ ਹੀ ਲੈ ਆਓ, ਮੈਂ ਹੁਣੇ ਹੀ ਉਹਨਾਂ ਦੇ ਦਰਸ਼ਨ ਕਰਨੇ ਚਾਹੁੰਦਾ ਹਾਂ। ਵਜ਼ੀਰ ਖਾਂ ਨੇ ਮਜਨੂ ਟਿੱਲੇ ਜਾ ਕੇ ਜਦ ਬਾਦਸ਼ਾਹ ਨੂੰ ਇਹ ਸੁਨੇਹਾ ਦਿੱਤਾ ਤਾਂ ਗੁਰੂ ਜੀ ਸ਼ੀਘਰ ਹੀ ਸ਼ਸਤਰ ਵਸਤਰ ਪਹਿਨ ਕੇ ਵਜ਼ੀਰ ਖਾਂ ਨਾਲ 52 ਰਾਜਿਆਂ ਨੂੰ ਲੈ ਕੇ ਘੋੜੇ ਤੇ ਸਵਾਰ ਹੋ ਕੇ ਬਾਦਸ਼ਾਹ ਨੂੰ ਮਿਲਣ ਚੱਲ ਪਏ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਦੋਂ ਜਹਾਂਗੀਰ ਦੇ ਦਰਬਾਰ ਵਿੱਚ ਪਹੁੰਚੇ ਤਾਂ ਜਹਾਂਗੀਰ ਨੇ ਬੜੇ ਸਤਿਕਾਰ ਦੇ ਨਾਲ ਹੱਥ ਜੋੜ ਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਬੇਨਤੀ ਕੀਤੀ ਕਿ ਮਹਾਰਾਜ ਜੀ, ਤੁਸੀਂ ਮੇਰੀ ਹਰ ਪਾਸੇ ਤੋਂ ਰੱਖਿਆ ਕੀਤੀ ਹੈ, ਮੈਂ ਆਪ ਜੀ ਦਾ ਬੜਾ ਸ਼ੁਕਰਗੁਜ਼ਾਰ ਹਾਂ। ਅਤੇ ਬਾਦਸ਼ਾਹ ਜਹਾਂਗੀਰ ਨੇ ਗੁਰੂ ਜੀ ਨੂੰ ਆਪਣੇ ਪਾਸ ਚੰਦਨ ਦੀ ਚੌਂਕੀ ਤੇ ਬਿਠਾ ਕੇ ਉਹਨਾਂ ਦਾ ਬੜਾ ਆਦਰ ਸਤਿਕਾਰ ਕੀਤਾ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਬਾਦਸ਼ਾਹ ਦੀਆਂ ਸਾਰੀਆਂ ਗੱਲਾਂ ਸੁਣ ਕੇ ਭਾਈ ਜੇਠੇ ਨੂੰ ਕਿਹਾ ਕਿ ਇਸ ਗੁਰਦਰੋਹੀ ਨੂੰ ਫੜ ਕੇ ਡੇਰੇ ਲੈ ਚੱਲੋ। ਭਾਈ ਜੇਠੇ ਨੇ ਦੀਵਾਨ ਚੰਦੂ ਦੀਆਂ ਮੁਸ਼ਕਾਂ ਬੰਨ੍ਹ ਲਈਆਂ ਅਤੇ ਆਪਣੇ ਡੇਰੇ ਮਜਨੂ ਟਿੱਲੇ ਲੈ ਗਏ। ਦੂਸਰੇ ਦਿਨ ਬਾਦਸ਼ਾਹ ਜਹਾਂਗੀਰ ਚੰਦੂ ਦੀ ਇਸਤਰੀ ਅਤੇ ਪੁੱਤਰ ਨੂੰ ਫੜ ਕੇ ਗੁਰੂ ਜੀ ਦੇ ਡੇਰੇ ਲੈ ਆਇਆ ਅਤੇ ਕਿਹਾ ਕਿ ਚੰਦੂ ਦੇ ਨਾਲ ਹੀ ਇਹਨਾਂ ਨੂੰ ਵੀ ਮਨ ਭਾਉਂਦਾ ਦੰਡ ਦਿਓ। ਗੁਰੂ ਜੀ ਨੇ ਹੱਸ ਕੇ ਕਿਹਾ, ਕਰੈ ਸੋ ਕਰਮ ਭਰੈ ਦੁਖ ਸੋਏ, ਤਿਆਗ ਦੀਜੈ ਤੀ ਸੁਤ ਦੋਏ। ਅਰਥਾਤ ਜਿਹੜਾ ਖੋਟਾ ਕਰਮ ਕਰੇਗਾ ਉਹੀ ਦੁੱਖ ਭਰੇਗਾ। ਇਸ ਦੀ ਇਸਤਰੀ ਅਤੇ ਪੁੱਤਰ ਦੋਹਾਂ ਨੂੰ ਛੱਡ ਦਿਓ, ਇਹਨਾਂ ਦਾ ਕੋਈ ਦੋਸ਼ ਨਹੀਂ ਹੈ। ਚੰਦੂ ਆਪਣੇ ਕੁਕਰਮਾਂ ਦਾ ਫਲ ਆਪੇ ਭੋਗੇਗਾ। ਇਹ ਬਚਨ ਕਰਕੇ ਜਦ ਗੁਰੂ ਜੀ ਨੇ ਮਾਂ ਪੁੱਤਰਾਂ ਨੂੰ ਬਾਦਸ਼ਾਹ ਦੇ ਆਦਮੀਆਂ ਪਾਸੋਂ ਛੁਡਵਾ ਦਿੱਤਾ ਤਾਂ ਉਹ ਡਰਦੇ ਮਾਰੇ ਉੱਥੋਂ ਭੱਜ ਕੇ ਨਿਕਲ ਗਏ। ਜਿਸ ਵੇਲੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਲਾਹੌਰ ਪਹੁੰਚੇ ਤਾਂ ਉਸ ਵਕਤ ਉਹਨਾਂ ਦੇ ਨਾਲ ਭਾਈ ਜੇਠਾ ਆਦਿ ਅਤੇ ਹੋਰ ਸਿੱਖ ਵੀ ਸਨ। ਉਹਨਾਂ ਨੇ ਚੰਦੂ ਨੂੰ ਲਾਹੌਰ ਦੇ ਬਾਜ਼ਾਰਾਂ ਵਿੱਚ ਫੇਰ ਕੇ ਉਸ ਨੂੰ ਨਸਰ ਕਰਨ ਦੀ ਸਲਾਹ ਕੀਤੀ। ਗੁਰੂ ਜੀ ਤੋਂ ਆਗਿਆ ਲੈ ਕੇ ਚੰਦੂ ਨੂੰ ਸੰਗਲੀ ਪਾ ਕੇ ਉਸ ਦਾ ਮੂੰਹ ਕਾਲਾ ਕਰਕੇ ਬਾਜ਼ਾਰਾਂ ਵਿੱਚ ਲੈ ਤੁਰੇ। ਲਾਹੌਰ ਦੀ ਸੰਗਤ ਤੇ ਆਮ ਜਨਤਾ, ਜਿਨ੍ਹਾਂ ਨੂੰ ਪਤਾ ਸੀ ਕਿ ਇਸ ਪਾਪੀ ਨੇ ਕਿਸ ਬੁਰੀ ਹਾਲਾਤ ਨਾਲ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੂੰ ਸ਼ਹੀਦ ਕੀਤਾ ਹੈ, ਸਭ ਚੰਦੂ ਨੂੰ ਫਟਕਾਰਾਂ ਪਾਉਂਦੇ ਅਤੇ ਗਾਲਾਂ ਕੱਢਦੇ ਸੀ। ਇਸ ਤਰ੍ਹਾਂ ਜਦ ਕੁਝ ਦਿਨ ਸਿੱਖ ਚੰਦੂ ਨੂੰ ਲੈ ਕੇ ਬਾਜ਼ਾਰਾਂ ਵਿੱਚ ਫਿਰਦੇ ਰਹੇ ਤਾਂ ਇੱਕ ਦਿਨ ਉਸ ਭੜਭੂੰਜੇ ਦੇ ਭੱਠੇ ਪਾਸੋਂ, ਜਿਸ ਪਾਸੋਂ ਚੰਦੂ ਰੇਤਾਂ ਗਰਮ ਕਰਾ ਕੇ ਗੁਰੂ ਜੀ ਦੇ ਉੱਤੇ ਪਾਉਂਦਾ ਸੀ, ਲੰਘਣ ਲੱਗੇ ਤਾਂ ਉਸ ਨੇ ਉੱਠ ਕੇ ਚੰਦੂ ਦੇ ਸਿਰ ਉੱਤੇ ਉਹੀ ਕੜਛਾ ਗੁੱਸੇ ਨਾਲ ਮਾਰ ਕੇ ਕਿਹਾ, ਪਾਪੀਆ, ਤੂੰ ਮੇਰੇ ਪਾਸੋਂ ਗੁਰੂ ਜੀ ਉੱਤੇ ਗਰਮ ਰੇਤਾਂ ਪਵਾ ਕੇ ਬੱਜਰ ਪਾਪ ਕਰਾਇਆ ਸੀ, ਉਸ ਦਾ ਬਦਲਾ ਮੈਂ ਲੈ ਕੇ ਛੱਡਾਂਗਾ। ਚੰਦੂ ਤਾਂ ਅੱਗੇ ਹੀ ਮਰਿਆ ਸਮਾਨ ਸੀ। ਇਸ ਕੜਛੇ ਦੇ ਵੱਜਣ ਨਾਲ ਉਸ ਦੇ ਸਿਰ ਦੇ ਖੋਪਰ ਦੇ ਦੋ ਟੁਕੜੇ ਹੋ ਗਏ ਅਤੇ ਉਹ ਤੜਫ ਤੜਫ ਕੇ ਉੱਥੇ ਹੀ ਮਰ ਗਿਆ। ਇਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੋਂ ਲੈ ਕੇ ਚੰਦੂ ਦੇ ਅੰਤ ਤੱਕ ਆਪ ਜੀ ਦੇ ਨਾਲ ਸਾਰਾ ਵਰਤਾਂਤ ਆਪ ਜੀ ਨਾਲ ਸਾਂਝਾ ਕੀਤਾ ਹੈ। ਸੋ ਆਪ ਜੀ ਸਾਡੇ ਨਾਲ ਜੁੜੇ ਰਹੇ, ਬਹੁਤ ਬਹੁਤ ਆਪ ਜੀ ਦਾ ਧੰਨਵਾਦ। ਇਸੇ ਹੀ ਤਰ੍ਹਾਂ ਆਪ ਜੀ ਦੇ ਸਨਮੁਖ ਹੋਰ ਗੁਰ ਇਤਿਹਾਸ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਸੋ ਰਹੋ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।